ਬਹੁਤ ਵੱਡੀ ਮਹਾਨਤਾ ਹੈ ਰਾਗ ਦੀ। ਮੈਨੂੰ ਯਾਦ ਆਉਂਦਾ ਸੀ ਵੀ ਗਿਆਨੀ ਗਿਆਨ ਸਿੰਘ ਅਲਮਸਤ ਪੁਰਾਣੇ ਰਾਗੀ ਹੁੰਦੇ ਸੀ। ਤੇ ਕੋਈ ਅੱਜ ਤੋਂ ਕੋਈ ਸੌ ਡੇਢ ਸੌ ਸਾਲ ਪਹਿਲਾਂ ਦੀ ਗੱਲ ਹੋਣੀ ਹੈ ਵੀ ਕੋਈ ਹਿੰਦੁਸਤਾਨ ਦਾ ਕਲਾਸੀਕਲ ਸੰਗੀਤ ਦਾ ਕੋਈ ਧੁਰੰਧਰ ਪੰਡਤ ਹਨਾ ਆਇਆ ਅਨੰਦਪੁਰ ਸਾਹਿਬ, ਤੇ ਜਿਹੜੇ ਸਿੰਘ ਨੇ ਮੈਨੂੰ ਗੱਲ ਦੱਸੀ ਉਹਨੇ ਤਾਂ ਮੈਨੂੰ ਇਹੀ ਦੱਸਿਆ ਵੀ ਉਹ ਸ਼ਹੀਦੀ ਬਾਗ ਆਇਆ ਸੀ।
ਜੀ। ਜੀ।
ਸ਼ਹੀਦੀ ਬਾਗ ਆਇਆ ਤੇ ਉਹਨੇ ਆ ਕੇ ਕਿਤੇ ਜਿਹੜੇ ਮਹਾਂਪੁਰਖ ਉੱਥੇ ਬੈਠੇ ਆਸਣ ਦੇ ਉੱਤੇ ਉਹਨਾਂ ਨੂੰ ਕਿਹਾ ਵੀ ਰਾਗ ਵਿੱਦਿਆ ਦੀ ਐਡੀ ਮਹਾਨਤਾ ਹੈ, ਸੱਚੇ ਪਾਤਸ਼ਾਹ ਇਕੱਤੀ ਰਾਗਾਂ 'ਚ ਬਾਣੀ ਦਾ ਉਚਾਰਨ ਕਰਕੇ ਗਏ ਹੈ, ਤੇ ਸਿੱਖਾਂ 'ਚ ਰਾਗੀ ਨਹੀਂ ਕੋਈ ਓਡਾ ਤਕੜਾ ਦਿਸਿਆ।
ਹੂੰ ਹੂੰ
ਉਹਨੂੰ ਪਤਾ ਨਹੀਂ ਕੋਈ ਕਹਿ ਲਓ ਸ਼ਿਕਾਇਤ ਵਾਂਗੂ ਉਹਨੇ ਗੱਲ ਕਹੀ। ਤੇ ਕਹਿੰਦੇ ਵੀ ਉੱਥੇ ਜਿਹੜੇ ਬਾਬਾ ਜੀ ਬੈਠੇ ਸੀ ਉਹਨਾਂ ਨੇ ਕਿਹਾ ਵੀ ਭਾਈ ਗਿਆਨੀ ਗਿਆਨ ਸਿੰਘ ਅਲਮਸਤ ਨੂੰ ਬੁਲਾਓ। ਉਹ ਅਨੰਦਪੁਰ ਸਾਹਿਬ ਹੀ ਰਹਿੰਦੇ ਹੁੰਦੇ ਸੀ, ਉਹ ਸ਼ਾਇਦ ਕਹਿੰਦੇ ਤਾਰਾਗੜ੍ਹ ਵਾਲੇ ਪਾਸੇ, ਜਦੋਂ ਉਹ ਕਹਿੰਦੇ ਜੰਗਲ 'ਚ ਬੈਠੇ ਕੀਰਤਨ ਕਰਦੇ ਹੁੰਦੇ ਸੀ ਤਾਂ ਜਾਨਵਰ ਕੋਲੇ ਆ ਜਾਂਦੇ ਹੁੰਦੇ ਸੀ, ਫੋਟੋਆਂ ਵੀ ਮਿਲਦੀਆਂ ਉਹਨਾਂ ਦੀਆਂ, ਜਾਨਵਰ ਕੋਲੇ ਆ ਕੇ ਬੈਠ ਜਾਂਦੇ ਹੁੰਦੇ ਸੀ।
ਜੀ। ਜੀ ਜੀ।
ਤੇ ਕਹਿੰਦੇ ਗਿਆਨੀ ਗਿਆਨ ਸਿੰਘ ਨੂੰ ਸੱਦੋ। ਗਿਆਨੀ ਗਿਆਨ ਸਿੰਘ ਅਲਮਸਤ ਨੂੰ ਸੱਦਿਆ ਗਿਆ ਤੇ ਉਹ ਨਾ ਗੱਡੇ ਦੇ ਉੱਤੇ ਸਾਜ਼ ਲੱਦ ਕੇ ਲੈ ਆਏ, ਬਹੁਤ ਸਾਜ਼, ਗੱਡਾ ਭਰਿਆ ਸਾਜ਼ਾਂ ਦਾ।
ਵਾਹ ਵਾਹ।
ਤੇ ਬਾਬਾ ਜੀ ਨੇ ਕਿਹਾ ਜੀ ਇੰਨੇ ਸਾਜ਼ ਕਿਉਂ ਲਿਆਏ? ਕਹਿੰਦੇ ਮੈਨੂੰ ਪਤਾ ਨਹੀਂ ਸੀ ਜੀ ਪੰਡਤ ਨੇ ਪੰਡਤ ਜੀ ਨੇ ਕਿਹੜੇ ਸਾਜ਼ ਦੇ ਉੱਤੇ ਕੀਰਤਨ ਸੁਣਨਾ, ਤੇ ਕੀ ਪਤਾ ਇਹਨਾਂ ਨੇ ਕੀ ਕਹਿ ਦੇਣਾ, ਹਨਾ।
ਕਿਹੜੇ ਦਾ? ਵਾਹ ਵਾਹ ਵਾਹ, ਕਿੱਡੀ ਗੁਣੀ।
ਕਿੰਨਾ ਕੁ ਜ਼ਿਆਦੇ ਮਤਲਬ ਤੁਸੀਂ ਕਹੋ ਵੀ ਰਾਗ ਦੇ ਵਿੱਚ, ਸੰਗੀਤ ਦੇ ਵਿੱਚ ਇੱਕ ਮਿੱਕ ਹੋ ਚੁੱਕਿਆ ਹੋਣਾ ਗਿਆਨੀ ਗਿਆਨ ਸਿੰਘ ਹੋਰੀ ਵੀ ਉਹ ਸਾਰੇ ਤੰਤੀ ਸਾਜ਼ ਵਜਾ ਲੈਂਦੇ, ਹਨਾ।
ਸਾਰੇ ਬਿਲਕੁਲ ਬਿਲਕੁਲ।
ਤੇ ਉੱਥੇ ਉਹਨਾਂ ਨੇ ਉਹ ਪੰਡਤ ਨੂੰ ਇੱਕ ਗੱਲ ਕਹੀ, ਉਹਨਾਂ ਦੀਆਂ ਕੁਛ ਰਿਕਾਰਡਿੰਗਸ ਵੀ ਮਿਲਦੀਆਂ, ਉਹਨਾਂ ਦੇ ਭੁਜੰਗੀ ਦੀਆਂ ਮਿਲਦੀਆਂ ਰਿਕਾਰਡਿੰਗਸ, ਉਹਦੇ ਵਿੱਚ ਉਹ ਗੱਲ ਕਹਿੰਦੇ ਆ, ਉਹ ਪੰਡਤ ਨੂੰ ਗੱਲ ਕਹੀ ਵੀ ਤਿੰਨ ਤਰ੍ਹਾਂ ਦੇ ਗਵੱਈਏ ਹੁੰਦੇ ਆ ਪੰਡਤ ਜੀ।
ਜੀ।
ਪਹਿਲੇ ਹੁੰਦੇ ਆ ਬਾਜ਼ਾਰੀ, ਜਿਹੜੇ ਬਾਜ਼ਾਰ ਲਈ ਜਾਂ ਪੈਸੇ ਲਈ ਗਾਉਂਦੇ ਆ, ਜਿਵੇਂ ਆਪਾਂ ਕਹੀਏ ਕੋਈ ਗਵੱਈਏ ਮੁੰਡੇ ਆ, ਸਿੰਗਰ ਆ ਜਿਹੜੇ ਜਾਂ ਹੋਰ, ਹਨਾ, ਇਹ ਬਾਜ਼ਾਰੀ ਗਵੱਈਏ ਹੋ ਗਏ ਬਾਜ਼ਾਰਾਂ 'ਚ ਗਾਉਣ ਵਾਲੇ।
ਹੂੰ।
ਦੂਜੇ ਹੁੰਦੇ ਆ ਦਰਬਾਰੀ, ਜਿਹੜੇ ਦਰਬਾਰਾਂ ਦੀ ਉਸਤਤ 'ਚ ਗਾਉਂਦੇ ਆ, ਤਾਨਸੇਨ ਤੋਂ ਲੈ ਕੇ ਤੇ ਹੁਣ ਤੱਕ ਦੇ ਕੋਈ ਸਰਕਾਰੀ ਹੋਣ ਗਵੱਈਏ, ਹਨਾ, ਵੀ ਉਹ ਕੋਈ ਰਾਸ਼ਟਰਪਤੀ ਭਵਨ 'ਚ ਗਾਉਂਦਾ ਹੋਵੇ, ਕੋਈ ਕਿਤੇ ਗਾਉਂਦਾ, ਉਹ ਦਰਬਾਰੀ ਹੁੰਦੇ ਆ ਜਿਹੜੇ ਰਾਜਿਆਂ ਦੀ ਉਸਤਤ ਗਾਉਂਦੇ ਆ।
ਜੀ ਜੀ।
ਉਹ ਕਹਿੰਦੇ ਤੀਜੇ ਹੁੰਦੇ ਆ ਜੀ ਨਿਰੰਕਾਰੀ, ਜਿਹੜੇ ਨਿਰੰਕਾਰ ਦੀ ਉਸਤਤ ਕਰਦੇ ਆ।
ਹਾਂ
ਸਿੱਖ ਰਾਗੀ ਨਿਰੰਕਾਰੀ ਹੈ, ਸਿੱਖ ਰਾਗੀ ਦਰਬਾਰੀ ਨਹੀਂ, ਸਿੱਖ ਰਾਗੀ ਬਜ਼ਾਰੀ ਨਹੀਂ, ਉਹ ਨਿਰੰਕਾਰੀ ਕੀਰਤਨੀਏ ਹੈ, ਉਹ ਨਿਰੰਕਾਰ ਦੀ ਉਸਤਤ ਕਰਦੇ ਆ, ਅਕਾਲ ਪੁਰਖ ਦੀ ਉਸਤਤ ਕਰਦੇ ਆ।
ਹਾਂ ਹਾਂ। ਤਾਂ ਗੁਪਤ ਨੇ।
ਤਾਂ ਗੁਪਤ।